ਤੇ ਇਹ ਅਕਸਰ ਹੀ ਲੋਕਾਂ ਦੇ ਕੋਲ ਜਿਹੜਾ ਸਾਗ ਆ, ਇਹ ਤਿਆਰ ਨਹੀਂ ਹੁੰਦਾ, ਕਿਉਂਕਿ ਇਹਨੂੰ ਟਾਈਮ ਬਹੁਤ ਜ਼ਿਆਦਾ ਲੱਗਦਾ ਹੈ। ਫਿਰ ਬਹੁਤਿਆਂ ਨੂੰ ਪਤਾ ਹੀ ਨਹੀਂ ਕਿ ਤਿਆਰ ਹੁੰਦਾ ਕਿੱਦਾਂ ਆ। ਪਹਿਲਾਂ ਵੇਖੋ ਇਹਨੂੰ ਅ, ਤੋੜਨਾ, ਫਿਰ ਇਹਨੂੰ ਸਾਫ਼ ਕਰਨਾ, ਇਹਦੀਆਂ ਗੰਦਲਾਂ ਛਿੱਲਣੀਆਂ ਆ, ਛਿੱਲ ਕੇ ਇਹਨੂੰ ਫਿਰ ਚੀਰਨਾ ਆ, ਚੀਰ ਕੇ ਫਿਰ ਇਹਨੂੰ ਸਾਰਾ ਤਿਆਰ ਬਰ ਤਿਆਰ ਕਰਕੇ ਫਿਰ ਇਹਨੂੰ ਅ, ਜਿਹੜਾ ਵਾ ਪਤੀਲੇ ਵਿੱਚ ਚਾਹੇ ਪੀ- ਅ, ਜਿਹਦੇ ਵਿੱਚ ਵੀ ਹਨਾ ਆਪਾਂ ਤਿਆਰ ਕਰਨਾ, ਉਹਦੇ ਵਿੱਚ ਪਾ ਕੇ ਤੇ ਇਹਨੂੰ ਸੱਤ ਘੰਟੇ ਲੱਗਦੇ ਮਹਾਰਾਜ ਜੀ ਤਿਆਰ ਹੋਣ ਨੂੰ। ਆਪਾਂ ਪਹਿਲਾਂ ਇੱਥੇ ਸ਼ਰਦਾਈ ਦਾ ਮੋਰਚਾ ਲਾਇਆ ਸੀਗਾ ਤੇ ਬਹੁਤ ਦੁਨੀਆ ਨੇ ਸ਼ਰਦਾਈ ਛਕੀ। ਤੇ ਹੁਣ ਆਪਾਂ ਜਿਹੜਾ ਅ, ਸਾਗ ਤੇ ਮੱਕੀ ਦੀ ਰੋਟੀ ਦਾ ਸ਼ੁਰੂ ਕੀਤਾ ਆ, ਇਹ ਵੀ ਹੁਣ ਹੌਲੀ ਹੌਲੀ ਪਤਾ ਲੱਗ ਲੱਗ ਰਿਹਾ ਸਾਰਿਆਂ ਨੂੰ ਤੇ ਬਸ ਡੇਢ ਦੋ ਘੰਟਿਆਂ ਵਿੱਚ ਆਪਾਂ ਵਿਹਲੇ ਹੋ ਜਾਈਦਾ ਜੀ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਇੱਥੇ ਸਰਦੀਆਂ ਸਰਦੀਆਂ ਦਾ ਸੀਜ਼ਨ ਆ ਗਿਆ, ਉੱਥੇ ਹੀ ਸਰਦੀਆਂ ਦੀ ਜਿਹੜੀ ਸੁਗਾਤ ਹੁੰਦੀ ਹੈ ਸਾਗ ਤੇ ਮੱਕੀ ਦੀ ਰੋਟੀ, ਜਿਹੜੀ ਪੰਜਾਬੀਆਂ ਦਾ ਖਾਣਾ ਵੀ ਹੈ ਔਰ ਲੋਕੀ ਇਹਨੂੰ ਬਾਹਰੋਂ ਖਾਣ ਵੀ ਆਉਂਦੇ, ਬਾਹਰੋਂ ਬਾਕੀ ਸ਼ਹਿਰਾਂ ਚੋਂ ਖਾਣ ਵੀ ਆਉਂਦੇ ਇੱਥੇ ਬਟਾਲਾ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਬਟਾ- ਪੰਜਾਬ ਦੇ। ਉੱਥੇ ਹੀ ਬਟਾਲਾ ਦੇ ਵਿੱਚ ਇੱਕ ਬਾਬਾ ਜੀ ਆ ਜਿਨ੍ਹਾਂ ਨੇ ਮੱਕੀ ਦੀ ਰੋਟੀ ਤੇ ਸਾਗ ਸ਼ੁਰੂ ਕੀਤਾ ਹੈ। ਤੁਸੀਂ ਦੇਖ ਸਕਦੇ ਜੀ ਉਹਨਾਂ ਨੇ ਸਟਾਲ ਲਗਾਇਆ ਇੱਥੇ, ਜਿਹੜਾ ਮੱਕੀ ਦੀ ਰੋਟੀ ਤੇ ਸਾਗ ਉਹਨਾਂ ਨੇ ਸ਼ੁਰੂ ਕੀਤਾ ਹੈ। ਆਪਾਂ ਗੱਲ ਵੀ ਕਰਦੇ ਬਾਬਾ ਜੀ ਨਾਲ। ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਧੀਰ ਸਿੰਘ ਹੈ ਜੀ।
ਬਾਬਾ ਜੀ, ਇਹ ਕਿੱਥੋਂ ਆਈਡੀਆ ਆਇਆ ਸਾਗ ਤੇ ਮੱਕੀ ਦੀ ਰੋਟੀ ਦਾ?
ਆਈਡੀਆ ਮਹਾਰਾਜ ਜੀ ਵੇਖੋ ਸਿਆਲ ਦੀ ਸੁਗਾਤ ਆ ਤੇ ਇਹ ਅਕਸਰ ਹੀ ਲੋਕਾਂ ਦੇ ਕੋਲ ਜਿਹੜਾ ਸਾਗ ਆ, ਇਹ ਤਿਆਰ ਨਹੀਂ ਹੁੰਦਾ, ਕਿਉਂਕਿ ਇਹਨੂੰ ਟਾਈਮ ਬਹੁਤ ਜ਼ਿਆਦਾ ਲੱਗਦਾ ਹੈ। ਫਿਰ ਬਹੁਤਿਆਂ ਨੂੰ ਪਤਾ ਹੀ ਨਹੀਂ ਕਿ ਤਿਆਰ ਹੁੰਦਾ ਕਿੱਦਾਂ ਆ। ਤਿਆਰ ਆਪਾਂ ਤੁਹਾਨੂੰ ਤਿਆਰ ਵੀ ਦੱਸਦੇ ਕਿੱਦਾਂ ਹੁੰਦਾ ਹੈ ਤਿਆਰ। ਇਹਨੂੰ ਪਹਿਲਾਂ ਵੇਖੋ ਇਹਨੂੰ ਅ, ਤੋੜਨਾ, ਫਿਰ ਇਹਨੂੰ ਸਾਫ਼ ਕਰਨਾ, ਇਹਦੀਆਂ ਗੰਦਲਾਂ ਛਿੱਲਣੀਆਂ ਆ, ਛਿੱਲ ਕੇ ਇਹਨੂੰ ਫਿਰ ਚੀਰਨਾ ਆ, ਚੀਰ ਕੇ ਫਿਰ ਇਹਨੂੰ ਸਾਰਾ ਤਿਆਰ ਬਰ ਤਿਆਰ ਕਰਕੇ ਫਿਰ ਇਹਨੂੰ ਅ, ਜਿਹੜਾ ਵਾ ਪਤੀਲੇ ਵਿੱਚ ਚਾਹੇ ਪੀ- ਅ, ਜਿਹਦੇ ਵਿੱਚ ਵੀ ਹਨਾ ਆਪਾਂ ਤਿਆਰ ਕਰਨਾ, ਉਹਦੇ ਵਿੱਚ ਪਾ ਕੇ ਤੇ ਇਹਨੂੰ ਸੱਤ ਘੰਟੇ ਲੱਗਦੇ ਮਹਾਰਾਜ ਜੀ ਤਿਆਰ ਹੋਣ ਨੂੰ। ਹਾਂਜੀ।
ਬਾਬਾ ਜੀ, ਇਹ ਸਾਗ ਤੇ ਬਣਨ ਤੇ ਬੜਾ ਟਾਈਮ ਲੱਗਦਾ ਹੈ ਨਾ?
ਹਾਂਜੀ।
ਤੇ ਫਿਰ ਜਿਹੜਾ ਸਾਗ ਹੈ, ਇੱਕ ਸੁਗਾਤ ਵੀ ਹੈ ਪੰਜਾਬ ਦੀ।
ਜੀ।
ਫਿਰ ਕਿੰਨੇ ਕੁ ਲੋਕ ਤੁਹਾਡੇ ਕੋਲ ਆਉਂਦੇ ਨੇ?
ਲੋਕ ਮਹਾਰਾਜ ਜੀ ਵੇਖੋ ਆਪਾਂ ਪਹਿਲਾਂ ਇੱਥੇ ਸ਼ਰਦਾਈ ਦਾ ਮੋਰਚਾ ਲਾਇਆ ਸੀਗਾ ਤੇ ਬਹੁਤ ਦੁਨੀਆ ਨੇ ਸ਼ਰਦਾਈ ਛਕੀ। ਤੇ ਹੁਣ ਆਪਾਂ ਜਿਹੜਾ ਅ, ਸਾਗ ਤੇ ਮੱਕੀ ਦੀ ਰੋਟੀ ਦਾ ਸ਼ੁਰੂ ਕੀਤਾ ਆ, ਇਹ ਵੀ ਹੁਣ ਹੌਲੀ ਹੌਲੀ ਪਤਾ ਲੱਗ ਲੱਗ ਰਿਹਾ ਸਾਰਿਆਂ ਨੂੰ ਤੇ ਬਸ ਡੇਢ ਦੋ ਘੰਟਿਆਂ ਵਿੱਚ ਆਪਾਂ ਵਿਹਲੇ ਹੋ ਜਾਈਦਾ ਇੱਥੋਂ। ਹਾਂਜੀ।
ਇਹ ਵੇਲੇ ਵੀ ਹੁੰਦਾ ਵੀ ਬਾਬਾ ਜੀ ਕੋਲ ਜਾਂਦੇ ਖਾਣ, ਕਿਉਂਕਿ ਬਾਬਾ ਜੀ ਬਾਕੀ ਤੇ ਬੜੀਆਂ ਜਗ੍ਹਾ ਬਣਦਾ, ਪਰ ਬਾਬਾ ਜੀ ਕੋਈ ਕਹਿਣ ਦੇ ਚਲੋ ਬਾਬਾ ਜੀ ਕੋਲ ਜਾ ਕੇ ਸਾਗ ਤੇ ਮੱਕੀ ਦੀ ਰੋਟੀ ਖਾਣੀ, ਏਦਾਂ ਵੀ ਕੋਈ ਹੋ ਜਾਂਦਾ?
ਜੀ। ਹਾਂਜੀ ਮਹਾਰਾਜ ਜੀ, ਬੜੇ ਆਉਂਦੇ ਵੀਰ ਕੀ ਬਾਬਾ ਜੀ ਆਪਾਂ ਤੁਹਾਡੇ ਕੋਲ ਸਪੈਸ਼ਲ ਆਏ ਆ। ਹਾਂਜੀ।
ਸਰ, ਉਹਦਾ ਬਣਾਉਣ ਦਾ ਤਰੀਕਾ ਵੀ ਅਲੱਗ ਤਰ੍ਹਾਂ ਦਾ ਹੁੰਦਾ ਵਾ ਕੋਈ?
ਬਿਲਕੁਲ ਮਹਾਰਾਜ ਜੀ, ਵੇਖੋ ਜਿਹੜੇ ਅਹ, ਆਪ ਬਣਾਉਂਦੇ ਆ ਉਹ ਕੁੱਕਰ 'ਚ ਸੀਟੀਆਂ ਲਵਾ ਲੈਂਦੇ ਆ। ਕੁੱਕਰ ਵਿੱਚ ਸੀਟੀਆਂ ਲਵਾਉਣ ਕਰਕੇ ਜਿਹੜਾ ਸਾਗ ਆ ਉਹ ਸਹੀ ਨਹੀਂ ਬਣਦਾ। ਤੇ ਜਿੱਦਾਂ ਹੁਣ ਆਪਾਂ ਇਹਨੂੰ ਅਹ, ਪਤੀਲੇ ਵਿੱਚ ਬਣਾਉਂਦੇ ਆ, ਵੱਡੇ ਪਤੀਲੇ ਵਿੱਚ, ਤੇ ਅੱਗ ਥੱਲੇ ਡਾਹ ਕੇ ਬਣਾਉਂਦੇ ਆ, ਜਿਹੜਾ ਗੈਸ ਤੇ ਸਾਗ ਸਹੀ ਨਹੀਂ ਬਣਦਾ, ਇਹ ਟਾਈਮ ਮੰਗਦਾ ਬਹੁਤ ਜ਼ਿਆਦਾ ਤੇ ਬਹੁਤੇ ਕੱਚਾ ਭੁੰਨਾ ਜਿਹਾ ਕਰਕੇ ਤੇ ਉਹਨੂੰ ਬਣਾ ਲੈਂਦੇ ਆ ਤੇ ਉਹ ਫਿਰ ਕੋਈ ਬਹੁਤਾ ਸਹੀ ਨਹੀਂ ਬਣਦਾ। ਇਹਨੂੰ ਹੁਣ ਆਪਾਂ ਪੂਰਾ ਜਿੰਨੀ ਇਹਨੂੰ ਲੋੜ ਹੁੰਦੀ ਅੱਗ ਦੀ, ਇਹਨੂੰ ਪੂਰੀ ਅੱਗ ਦੇਈਦੀ ਆ। ਫਿਰ ਇਹਨੂੰ ਪੂਰਾ ਜਦੋਂ ਬਣ ਗਿਆ, ਪੂਰਾ ਵਧੀਆ ਹੋ ਗਿਆ, ਉਦੋਂ ਇਹਨੂੰ ਲਾਹੁਣਾ ਉੱਤੋਂ।
ਫਿਰ ਬਣਾਉਂਦੇ ਤੁਸੀਂ ਕਿ ਮਾਤਾ ਜੀ ਨਾਲ ਲੱਗੇ ਦੇ ਹੋ?
ਉਹ ਮਾਤਾ ਜੀ ਹੁਣੀ ਬਣਾਉਂਦੇ ਨਾਲ।
ਫਿਰ ਘੋਟਣਾ ਪੈਂਦਾ, ਬੜਾ ਕੁਝ ਕਰਨਾ ਪੈਂਦਾ।
ਉਹ ਮਾਤਾ ਜੀ ਹੁਣੀ ਘੋਟਦੇ, ਆਪ ਵੀ ਸਾਰਾ ਪਹਿਰਾ ਕਰੀਦਾ। ਵੇਖੋ ਹੁਣ ਆਪਾਂ ਗੁਰੂ ਆਪਾਂ ਗੁਰੂ ਘਰਾਂ ਵਿੱਚ ਵੀ ਜਾ ਕੇ ਸੇਵਾ ਕਰਦੇ ਹੀ ਆ ਉੱਥੇ ਬਰਤਨ ਮਾਂਜਦੇ ਆ, ਝਾੜੂ ਲਾਉਂਦੇ ਆ ਤੇ ਜਾ ਕੇ ਉੱਥੇ ਅ, ਪ੍ਰਸ਼ਾਦਾ ਪਾਣੀ ਤਿਆਰ ਕਰਦੇ। ਸਾਰੇ ਹੀ ਕਰਦੇ ਆ ਤਕਰੀਬਨ ਜਿਹੜੇ ਗੁਰੂ ਘਰਾਂ ਨਾਲ ਚਾਹੇ ਮੰਦਰਾਂ ਨਾਲ ਪਿਆਰ ਕਰਦੇ ਆ, ਚਾਹੇ ਮਸਜਿਦ ਕੋਈ ਵੀ ਜਾਂਦਾ, ਜਿੱਥੇ ਵੀ ਲੰਗਰ ਤਿਆਰ ਹੁੰਦਾ ਆ। ਤੇ ਵੇਖੋ ਸਾਡੀ ਕਿਰਤ ਆ ਇਹ, ਆਪਾਂ ਕੋਈ ਸ਼ਰਮ ਸੰਗ ਨਹੀਂ ਕਰਦੇ, ਆਪਾਂ ਤੇ ਆਪ ਵੀ ਨਾਲ ਸਾਰਾ ਮੋਰਚਾ ਲਾਈਦਾ। ਹਾਂਜੀ।
ਬਾਬਾ ਜੀ, ਇਹ ਸਾਗ ਨੂੰ ਤਾਂ ਟਾਈਮ ਬੜਾ ਲੱਗਦਾ, ਸਵੇਰੇ ਤੜਕੇ ਉੱਠਣਾ ਪੈਂਦਾ ਹੋਣਾ, ਛੇਤੀ ਉੱਠਣਾ ਪੈਂਦਾ, ਫਿਰ ਦੁਕਾਨ ਦਾ ਵੀ ਇੱਧਰ ਨਹੀਂ ਕਰਨਾ ਪੈਂਦਾ।
ਹਾਂਜੀ ਮਹਾਰਾਜ ਜੀ। ਹਾਂਜੀ ਹਾਂਜੀ, ਇਸ ਵਕਤ ਹੀ ਉੱਠ ਕੇ ਮਹਾਰਾਜ ਜੀ, ਹੁਣ ਵੇਖੋ ਇਹ ਕਿਰਤੀ ਇਦਾਂ ਦੀ ਆ, ਤੁਹਾਨੂੰ ਪਤਾ ਜਿਹੜਾ ਕੰਮ ਕਰਨਾ ਉਹ ਤੇ ਫਿਰ ਕਰਨਾ ਹੀ ਪੈਣਾ ਆ। ਹਾਂਜੀ।
ਇਹ ਦੇਖਿਆ ਤੁਸੀਂ ਬਾਬਾ ਜੀ ਨੂੰ, ਉਹਨਾਂ ਨੇ ਕਿਹਾ ਵੀ ਜਿਹੜਾ ਸਾਗ ਹੈ ਇਹ ਪੰਜਾਬ ਦੀ ਸੁਗਾਤ ਹੈ ਔਰ ਲੋਕੀ ਇਹਨੂੰ ਦੂਰੋਂ ਦੂਰੋਂ ਇਹਨਾਂ ਕੋਲ ਖਾਣ ਵੀ ਆਉਂਦੇ ਆ। ਮੈਂ ਬਟਾਲਾ ਤੋਂ ਵਿੱਕੀ ਮਲਿਕ ਦਾ ਅਨਮਿਊਟ ਕਰਨੀ।